Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਗ੍ਰਾਮ ਪੰਚਾਇਤ ਪਿੰਡ ਗੱਜਲ ਦੀਆਂ ਦੋ ਸੜਕਾਂ ਦਾ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਹਲਕਾ ਵਿਧਾਇਕ ਸਰਵਣ ਸਿੰਘ ਧੁੰਨਾ ਤੇ ਆਪਣੇ ਕਰਮ ਕਮਾਨਾਂ ਨਾਲ ਰੱਖਿਆ ਗਿਆ ਨੀਂਹ ਪੱਥਰ। ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਗੱਜਲ ਦੀ ਗ੍ਰਾਮ ਪੰਚਾਇਤ ਵਿਖੇ ਪਿੰਡ ਗੱਜਲ ਤੋਂ ਗੁਰਦੁਆਰਾ ਝਾੜ ਸਾਹਿਬ ਨੂੰ ਜਾਣ ਵਾਲੀ ਸੜਕ, ਪਿੰਡ ਫਿਰਨੀ ਦੀ ਸੜਕ ਦਾ ਰੱਖਿਆ ਗਿਆ ਨੀਂਹ ਪੱਥਰ। ਇਸ ਮੌਕੇ ਤੇ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਹਲਕਾ ਵਿਧਾਇਕ ਸਰਵਣ ਸਿੰਘ ਧੁੰਨ, ਸਰਪੰਚ ਕਾਲਾ ਸਿੰਘ ਗਰੇਵਾਲ ਪਿੰਡ ਗੱਜਲ ਦੇ ਸਹਿਯੋਗ ਨਾਲ ਰੱਖਿਆ ਗਿਆ ਜੋ ਦੋ ਸੜਕਾਂ ਦਾ ਨੀਂਹ ਪੱਥਰ। ਗੱਜਲ ਤੋਂ ਗੁਰਦੁਆਰਾ ਝਾੜ ਸਾਹਿਬ ਨੂੰ ਜਾਣ ਵਾਲੀ ਪਿੰਡ ਦੀ ਫਿਰਨੀ ਦੀ ਸੜਕ ਦਾ ਰੱਖਿਆ ਗਿਆ ਨੀਂਹ ਪੱਥਰ। ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਜਾਣਕਾਰੀ ਸਾਂਝੀ ਕਰਦਿਆਂ ਹਲਕਾ ਵਿਧਾਇਕ ਸਰਵਣ ਸਿੰਘ ਧੁੰਨ ਨੇ ਕਿਹਾ ਕਿ ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸਨ, ਉਹਨਾਂ ਨੂੰ ਜਲਦ ਤੋਂ ਜਲਦ ਹੀ ਪੂਰਾ ਕੀਤਾ ਜਾਵੇਗਾ। ਵਿਕਾਸ ਦੇ ਪੱਖੋਂ ਕਿਸੇ ਤਰ੍ਹਾਂ ਦਾ ਵੀ ਪੱਖਪਾਤ ਕਿਸੇ ਵੀ ਪਿੰਡ ਦੇ ਨਾਲ ਨਹੀਂ ਕੀਤਾ ਜਾਵੇਗਾ। ਅਤੇ ਇਸ ਮੌਕੇ ਤੇ ਹਾਜ਼ਰ ਸਨ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ ਝਾੜ ਸਾਹਿਬ ਵਾਲੇ, ਬਾਬਾ ਚੜਤ ਸਿੰਘ ਜੀ, ਹਲਕਾ ਵਿਧਾਇਕ ਸਰਵਣ ਸਿੰਘ ਧੁੰਨ, ਪੀਏ ਹੀਰਾ ਭੁੱਲਰ ਰਾਜੋਕੇ ਸਰਪੰਚ, ਇਹਨਾਂ ਤੋਂ ਇਲਾਵਾ ਪਿੰਡ ਵਾਸੀ ਆਦਿਕ ਸਰਪੰਚ ਹਾਜ਼ਰ ਸਨ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।
ਅੱਜ ਵੀਰੇ ਜਿਹੜੀ ਇੱਕ ਸ਼ੁਰੂਆਤ ਕੀਤੀ ਹੈ, ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਖੇਮਕਰਨ ਹਲਕੇ ਨੂੰ ਪੰਜਾਹ ਕਿਲੋਮੀਟਰ ਸੜਕਾਂ ਜਿਹੜੀਆਂ ਉਹ ਦਿੱਤੀਆਂ। ਉਹਦੇ ਵਿੱਚੋਂ ਅੱਜ ਜਿਹੜਾ ਸ਼ੁਰੂ ਕੀਤਾ, ਪਹਿਲਾਂ ਅਸੀਂ ਤਲਵੰਡੀ ਪਿੰਡ ਤੋਂ ਚੱਲੇ ਸੀ, ਫਿਰ ਤਲਵੰਡੀ, ਮਾਣੇਕੇ, ਜੰਡ ਅਤੇ ਹੁਣ ਗਜਲ ਪਿੰਡ ਆਏ ਹਾਂ। ਅਤੇ ਆਹ ਜਿਹੜੀ ਸੜਕ ਆ, ਮਹਾਂਪੁਰਖਾਂ ਨੇ ਉਦਘਾਟਨ ਕੀਤਾ ਹੈ ਸੜਕ ਦਾ, ਬਾਬਾ ਜੀ ਹੁਣਾਂ ਨੇ, ਕਿਉਂਕਿ ਇਹ ਸੜਕ ਜਿਹੜੀ ਹੈ ਇੱਥੋਂ ਪਿੰਡ ਤੋਂ ਗੁਰੂ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦੇ ਦਰਬਾਰ ਨੂੰ ਇਹ ਸੜਕ ਜਾਣੀ ਹੈ। ਉਹ ਸੜਕ ਦਾ ਜਿਹੜਾ ਨੀਂਹ ਪੱਥਰ ਅੱਜ ਆਪਾਂ ਇੱਥੇ ਰੱਖਿਆ ਅਤੇ ਉਹਦਾ ਉਦਘਾਟਨ ਕੀਤਾ। ਸੋ ਸਾਡੀ ਸਰਕਾਰ ਦੀ ਜਿਹੜੀ ਆ ਉਹ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਰਸਤੇ ਆ, ਜਿਹੜੀਆਂ ਸਾਡੀਆਂ ਸੜਕਾਂ ਵਾ, ਉਹ ਭਾਵੇਂ ਗੁਰੂ ਘਰਾਂ ਨੂੰ ਜਾਂਦੀਆਂ ਜਾਂ ਪਿੰਡਾਂ ਨਾਲ ਜੁੜਦੀਆਂ, ਉਹ ਸਾਰੀਆਂ ਲਿੰਕ ਸੜਕਾਂ ਜਿਹੜੀਆਂ ਉਹ ਬਣਾਈਆਂ ਜਾਣ। ਮੈਂ ਤੇ ਮੇਰਾ ਵੀਰ ਹੈਰਾਨ ਹੋ ਗਿਆ ਕਿ ਦੇਸ਼ ਆਜ਼ਾਦ ਹੋਏ ਨੂੰ ਕਿੰਨਾ ਟਾਈਮ ਹੋ ਗਿਆ ਅਤੇ ਅੱਜ ਵੀ ਅਸੀਂ ਜਿਹੜੀਆਂ ਕੱਚੀਆਂ ਸੜਕਾਂ ਦੇ ਨੀਂਹ ਪੱਥਰ ਰੱਖ ਰਹੇ ਹਾਂ। ਅਤੇ ਬੜੀ ਹੈਰਾਨਗੀ ਦੀ ਗੱਲ, ਇਹ ਸੜਕਾਂ ਪਹਿਲਾਂ ਬਣੀਆਂ ਚਾਹੀਦੀਆਂ ਸੀ, ਪਰ ਸਾਡੀ ਕੋਸ਼ਿਸ਼ ਇਹ ਹੈ ਕਿ ਹਰੇਕ ਸੜਕ ਭਾਵੇਂ ਕਿਸੇ ਡੇਰੇ ਨੂੰ ਜਾਂਦੀ ਹੋਵੇ, ਚਾਹੇ ਪਿੰਡ ਨਾਲ ਜੁੜਦੀ ਹੋਵੇ। ਔਰ ਇੱਕ ਹੋਰ ਵੱਡਾ ਉਪਰਾਲਾ ਜਿਹੜਾ ਕਰਨ ਲੱਗੇ ਹਾਂ ਕਿ ਸੜਕਾਂ ਨੂੰ ਚੌੜੀਆਂ ਕਰਨ ਦਾ ਵੀ ਜਿਹੜਾ ਇੱਕ ਪ੍ਰੋਜੈਕਟ ਲੈ ਕੇ ਆਏ ਹਾਂ। ਜਿਹੜੀਆਂ ਬਾਰਾਂ ਫੁੱਟੀਆਂ ਉਹਨਾਂ ਨੂੰ ਅਠਾਰਾਂ ਫੁੱਟੀਆਂ ਕਰਾਂਗੇ, ਜਿਹੜੀਆਂ ਦਸ ਫੁੱਟੀਆਂ ਉਹਨਾਂ ਨੂੰ ਚੌਦਾਂ ਸੋਲਾਂ ਫੁੱਟੀਆਂ ਸੜਕਾਂ ਨੂੰ ਚੌੜਾ ਵੀ ਕਰਨ ਜਾ ਰਹੇ ਹਾਂ, ਜਿਹੜੀਆਂ ਪੂਰੀਆਂ ਖੇਮਕਰਨ ਹਲਕੇ ਦੀਆਂ ਸੜਕਾਂ। ਸੋ ਉਹਦੇ ਲਈ ਅੱਜ ਜਿਹੜੀ ਇੱਕ ਸ਼ੁਰੂਆਤ ਕੀਤੀ ਹੈ।
ਇਹ ਸਰ ਕਿੰਨੀ ਕੁ ਲਾਗਤ ਨਾਲ ਜਿਹੜੀ ਇਹ ਸੜਕ ਤਿਆਰ ਹੋ ਰਹੀ?
ਮੇਰੇ ਵੀਰ, ਇਹ ਘੱਟੋ ਘੱਟ ਮੇਰੇ ਹਿਸਾਬ ਨਾਲ ਕਿੰਨੇ ਕਿਲੋਮੀਟਰ ਹੈ ਜੀ ਇਹ?
ਇੱਕ ਕਿਲੋਮੀਟਰ ਤੋਂ ਉੱਤੇ ਭਾਜੀ।
ਇਹ ਇਹ ਪੰਜਾਹ ਲੱਖ ਦੇ ਕਰੀਬ ਇਹ 'ਤੇ ਖਰਚਾ ਆਊਗਾ।
ਅਗਲੀ ਸੜਕ ਦੇ ਨਾਲ ਮੇਲਦੀ ਹੈ।
ਜਿਹੜੀ ਇਹ ਸੜਕ ਆ, ਇਹ ਐਵਰੇਜ ਪੰਜਾਹ ਕੁ ਲੱਖ ਦੇ ਜਿਹੜੀ ਉਹਦੇ ਨਾਲ ਬਣੂਗੀ।
Thank you. Baba ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਅਹ ਬਾਬਾ ਜੀ, ਅੱਜ ਜਿਹੜਾ ਇਹ ਅ, ਮਤਲਬ ਉਪਰਾਲਾ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਵੱਲੋਂ, ਜਿਹੜਾ ਕਿ ਆਪਣੇ ਅ, ਗੁਰਦੁਆਰਾ ਅ, ਝਾੜ ਸਾਹਿਬ ਜੀ ਨੂੰ ਸੜਕ ਜਿਹੜੀ ਇਹ ਅ, ਮਤਲਬ ਜਿਹਦਾ ਨੀਂਹ ਪੱਥਰ ਰੱਖਿਆ ਜਾ ਰਿਹਾ, ਤੇ ਕੀ ਕਹਿਣਾ ਜੀ ਤੁਹਾਡਾ ਸਰਕਾਰ ਤੋਂ?
ਸਾਡੀ ਵੱਲੋਂ ਬਹੁਤ ਖੁਸ਼ੀ ਦੀ ਗੱਲ ਹੈ ਜੀ, ਜਿਹੜੀ ਹੈ ਕਿ ਸਾਡੀ ਸੜਕ ਬਿਲਕੁਲ ਢਾਹੇ ਦੇ ਨਾਲ ਨਾਲ ਜਾਂਦੀ ਸੀ, ਢਹਿ ਜਾਂਦੀ ਸੀ, ਰੁੜ ਜਾਂਦੀ ਸੀ, ਹੋ ਜਾਂਦਾ ਸੀ ਸਾਰਾ ਕੁਝ, ਸਾਡਾ ਜਾਣਾ ਆਉਣਾ ਔਖਾ ਹੋ ਜਾਂਦਾ ਸੀ। ਬੜੀ ਖੁਸ਼ੀ ਦੀ ਗੱਲ ਹੈ ਜਿਹੜੀ ਹੁਣ ਤੁਹਾਨੂੰ ਸਾਹਿਬ ਸਾਨੂੰ ਸੜਕ ਬਣਾ ਕੇ ਦੇ ਚੱਲੇਗਾ, ਸੰਗਤਾਂ ਸੌਖੀਆਂ ਜਾਣ ਆਉਣ, ਬਹੁਤ ਸੋਹਣਾ ਹੋਊਗਾ। ਇਤਿਹਾਸਿਕ ਗੁਰਦੁਆਰਾ ਵਾ ਅਤੇ ਜਾਣਾ ਆਉਣਾ ਸਾਡਾ ਬਹੁਤ ਸੌਖਾ ਹੋ ਜਾਊਗਾ, ਇਹ ਢਾਹੇ ਦਾ ਕੰਢਾ ਵਾ, ਬੜੀ ਖੁਸ਼ੀਆਂ ਦੀ ਗੱਲ ਆ।
ਜੀ।